ਪ੍ਰਬੰਧਕ ਕਮੇਟੀ ਡੇਰਾ ਭਾਈ ਸਾਹਿਬ ਜੀ ਰੁੜਕਾ ਕਲਾਂ।
ਤਿੰਨ,
ਬੈਠ ਕੇ ਵੇਖੋ। ਉਹ ਵੀਰਾ ਜੀ, ਦੋ ਮਿੰਟ ਇੱਥੇ ਰੁਕ ਲਿਓ, ਰੁਕ ਲਿਓ ਭਰਾ ਜੀ।
ਚਾਰ, ਪੰਜ, ਛੇ,
ਤਾਂ ਮੇਲਿਆਂ ਦੇ ਜੇਤੂ ਆ ਵੀ ਪਹਿਲੇ ਪਹਿਲੇ ਨੰਬਰ ਦੇ ਪੂਰੇ ਚੌਦਾਂ ਗੇੜੇ ਜੀ ਇੱਕ ਮਿੰਟ ਦੇ।
ਚੌਦਾਂ,
ਇੱਕ ਹਜ਼ਾਰ ਰੁਪਈਆ
ਪੰਦਰਾਂ,
ਪਹਿਲਵਾਨ
ਸੁਖਦੇਵ ਸੁਖਦੇਵ ਸਿੰਘ ਬੱਗੋ ਯੂਕੇ।
ਪਹਿਲਵਾਨ ਜੀ ਵੱਲੋਂ ਵੀ ਪੰਜ ਸੌ ਰੁਪਇਆ ਜੋੜੀ ਵਾਸਤੇ ਵੀ।
ਸੋਲਾਂ,
ਜਿਹੜਾ ਰਾਸੀ ਜਿਉਣਾ ਬੋਲ ਚੱਲਦਾ ਡੇਰੇ ਦਾ, ਜਿਹੜਾ ਪਹਿਲਾ ਮੀਣਾ ਬੋਲ ਚੱਲ ਕੇ ਗਿਆ, ਉਹਦੇ ਨਾਲ ਘਰ ਦੀ ਜੋੜੀ 'ਚ ਕਾਲਾ ਸੰਘਿਆ ਤੋਂ ਹਾਰਲੇ ਮੋਟਰਸਾਈਕਲ ਜਿਹੜਾ ਜਿੱਤਿਆ ਸੀ ਬਈ, ਤੇ ਪਿਛਲੇ ਅਨੇਕਾਂ ਮੇਲਿਆਂ ਦਾ ਜੇਤੂ ਬੋਲਦੇ ਆ ਜਿਉਣਾ।
ਸਤਾਰਾਂ, ਉੱਨੀ, ਵੀਹ, ਇੱਕੀ,
ਡੇਰਾ ਭਾਈ ਸਾਹਿਬ ਜੀ ਰੁੜਕਾ ਕਲਾਂ, ਬਾਬਾ ਕੋਟੀ ਸਾਹਿਬ ਜੀ ਰੁੜਕਾ ਕਲਾਂ, ਟੋਨੀ ਸੰਧੂ, ਹਰਨੇਕ ਸਿੰਘ ਸੰਧੂ ਉਹਨਾਂ ਦਾ ਬਹੁਤ ਚੱਲਦਾ ਬਈ।
ਬਾਈ, ਤੇਈ,
ਉੱਪਰਲੇ ਪਾਸੇ ਇੰਦੀ ਸੁੰਨੜ, ਕਵਲ ਜੀ ਸੁੰਨੜ ਮੀਕੇ ਜੜਿਆਲੀ ਦਾ।
ਚੌਵੀ, ਪੱਚੀ,
ਦਲੇਰ ਰੰਧਾਵਾ ਵੱਲੋਂ ਪੰਜ ਸੌ ਰੁਪਇਆ ਜੋੜੀ ਵਾਸਤੇ।
ਛੱਬੀ, ਤੇਤੀ,
ਹਰਨੇਕ ਸਿੰਘ ਮਠੱਡਾ ਇੱਕ ਹਜ਼ਾਰ ਰੁਪਇਆ ਇਸ ਜੋਗ ਵਾਸਤੇ ਦਿੰਦੇ ਆ।
ਚੌਂਤੀ,
ਬਿੰਦਪਰ ਖਿਆਲ ਨਾਲ ਕੀ ਚੱਲੇ ਬਈ, ਬਹੁਤ ਸੋਹਣੀ ਜੋਗ ਚੱਲਦੀ ਤੇਰੀ।
ਪੈਂਤੀ,
ਰਮਨਜੀਤ ਸਿੰਘ ਸਾਨੂੰ ਪਾਲ ਸਿੰਘ ਉਹਨਾਂ ਵੱਲੋਂ ਵੀ ਪੰਜ ਸੌ ਰੁਪਇਆ।
ਇਕਵੰਜਾ, ਬਵੰਜਾ,
ਭਾਈ ਜਖਾਨ ਜੀ ਠੇਕੇਦਾਰ, ਉਹਨਾਂ ਦੇ ਪੋਤਾ ਜੀ ਵੱਲੋਂ ਪੰਜ ਰੁਪਇਆ।
ਤਰਵੰਜਾ, ਭਾਈ ਚੁਰੰਜਾ,
ਮੇਰਾ ਵੀ ਖਿਆਲ ਨਾਲ ਬਹਿ ਕੇ ਬਾਹਰੋਂ ਸਾਰੇ ਨਹੀਂ ਬਈ, ਇੱਕੋ ਜਣਾ ਦੱਸੋ।
ਬਾਹਠ,
ਬਹੁਤ ਸੋਹਣੀ ਜੋਗ ਚੱਲਦੀ ਤੁਹਾਡੀ।
ਤਰੇਹਠ,
ਇੱਕੀ ਸੌ ਰੁਪਈਆ,
ਹਾਂ ਬਈ, ਕੁਝ ਨਹੀਂ।
ਇੱਕੀ ਸੌ।
ਚਾਰ।
ਤਾੜੀਆਂ ਇੱਕ ਵਾਰ ਦੁਬਾਰਾ ਬਣਦੀਆਂ ਜੀ। ਬਹੁਤ ਹੀ ਵਧੀਆ ਜੋਗ ਚੱਲੀ ਆ। ਸਮਾਂ ਪੰਜ ਮਿੰਟ ਚੌਵੀ ਸਕਿੰਟ ਅਠੱਤੀ ਪੁਆਇੰਟ ਹੋਏ। ਪੰਜ ਚੌਵੀ ਅਠੱਤੀ ਦਾ ਸਮਾਂ ਲੱਗਿਆ। ਡੇਰਾ ਭਾਈ ਸਾਧੂ ਜੀ ਰੁੜਕਾ ਕਲਾਂ, ਇੰਦੀ ਸੁੰਨੜ ਦੀ ਜੋ ਚੱਲ ਗਈ ਆ ਬਈ। ਪੰਜ ਚੌਵੀ ਅਠੱਤੀ ਦਾ ਸਮਾਂ ਹਲੇ ਤੱਕ ਚੱਲੀਆਂ ਜੋਗਾਂ ਚੋਂ।